ਕੋਟਕਪੂਰਾ ਦੀਆਂ ਸਮਾਜ ਸੇਵੀ ਸੰਸਥਾਵਾਂ, ਚੈਂਬਰ ਆਫ ਕਾਮਰਸ, ਪ੍ਰਸ਼ਾਸਨ ਨਾਲ ਮਿਲ ਕੇ ਉਪਰਾਲਾ ਕਰ ਰਹੇ ਸੀਗੇ ਕਿ ਟੈ੍ਫਿਕ ਨੂੰ ਕਿਵੇਂ ਸੁਚਾਰੂ ਚਲਾਇਆ ਜਾਏ। ਉਹਦੇ ਲਈ
ਮੇਰੀ ਹੱਥ ਜੋੜ ਕੇ ਕਿਹਦੇ ਕਿਸੇ ਇੱਕ ਦੋ ਇੱਕਾ ਦੁੱਕਾ ਕੋਈ ਮੇਰੇ ਭਰਾਵਾਂ ਨੂੰ ਕੋਈ ਇਨਕਨਵੀਨੀਅੰਸ ਜੇ ਕੋਈ ਮਹਿਸੂਸ ਹੋਈ ਤਾਂ ਉਹਨਾਂ ਕੋਲ ਅਸੀਂ ਮਾਫੀ ਮੰਗਦੇ ਹਾਂ ਔਰ ਉਹਨਾਂ ਕੋਲ ਅਸੀਂ ਸਮਰਥਨ ਚਾਹੁੰਦੇ ਹਾਂ ਕਿ ਵੀ ਸਮਰਥਨ ਦਿਓ।
ਜਿਹੜਾ ਜੀ ਸਮੱਸਿਆ ਪਹਿਲਾਂ ਬਹੁਤ ਸੀਗੀ ਜੈਤੋ ਰੋਡ ਤੇ, ਜਿਹੜੇ ਕਿ ਮਤਲਬ ਜਿਹੜਾ ਬੰਦਾ ਕੋਈ ਬਾਹਰੋਂ ਆਉਂਦਾ ਸੀਗਾ, ਉਹ ਕੰਨਾਂ ਨੂੰ ਹੱਥ ਲਾ ਦਿੰਦਾ ਸੀ ਵੀ ਮੈਂ ਮਤਲਬ ਜੈਤੋ ਰੋਡ ਤੇ ਨਹੀਂ ਜਾਣਾ। ਇਹ ਸਾਰੀਆਂ ਜਿਹੜਾ ਜੀ ਸਮੱਸਿਆ ਪਹਿਲਾਂ ਬਹੁਤ ਸੀਗੀ ਜੈਤੋ ਰੋਡ ਤੇ, ਜੀ ਮਤਲਬ ਜਿਹੜਾ ਬੰਦਾ ਕੋਈ ਉਹਨਾਂ ਨੂੰ ਹੱਥ ਜੈਤੋ ਰੋਡ ਤੇ, ਇਹ ਸਾਰੀਆਂ ਸਮਾਜ ਵੱਲੋਂ ਇਕੱਠੇ ਹੋ ਉਪਰਾਲੇ ਦੇ ਵਿੱਚ ਮਤਲਬ ਕਈ ਜਿਹੜੀਆਂ ਸਾਡੀਆਂ ਸੰਸਥਾਵਾਂ ਹੈਗੀਆਂ, ਉਹਨਾਂ ਦੀ ਸ਼ਮੂਲੀਅਤ ਹੋਈ। ਸ਼ਮੂਲੀਅਤ ਹੋਣ ਨਾਲ ਉਹਨਾਂ ਨਾਲ ਸਾਡੀ ਮਤਲਬ ਬੈਠ ਕੇ ਇੱਕ ਰਾਏ ਮਸ਼ਵਰਾ ਹੋਇਆ। ਰਾਏ ਮਸ਼ਵਰਾ ਨਾਲ ਇੱਕ ਬੈਰੀਕੇਡ ਦਾ ਮਤਲਬ ਜਿਹੜਾ ਰਾਏ ਮਸ਼ਵਰਾ ਚੱਲਿਆ। ਅਸੀਂ ਪਹਿਲਾਂ ਬੈਰੀਕੇਡ ਲਾਇਆ ਟ੍ਰਾਇਲ ਵਾਸਤੇ। ਟ੍ਰਾਇਲ ਵਾਸਤੇ ਸਾਨੂੰ ਮਤਲਬ ਇਹਦੀ ਜਿਹੜੀ ਸਕਸੈਸਫੁਲ ਸਾਨੂੰ ਬਹੁਤ ਜ਼ਿਆਦਾ ਮਿਲੀ। ਇਸ ਕਰਕੇ ਜਿਹੜਾ ਅੱਜ ਜਿਹੜੀ ਮਿਤੀ ਹੈਗੀ, ਅੱਜ ਦੀ ਮਿਤੀ ਦੇ ਵਿੱਚ ਅਸੀਂ ਮਤਲਬ ਪੱਕੇ ਤੌਰ ਤੇ ਇਹ ਜਿਹੜੇ ਮਤਲਬ ਸਾਰੇ ਮਤਲਬ ਜਿੱਦਾਂ ਲਾ ਰਹੇ ਆ ਬੈਰੀਅਰ, ਜਿੱਦਾਂ ਮਤਲਬ ਬਣਾਇਆ ਪ੍ਰੋਗਰਾਮ, ਇਹ ਸਾਰਾ ਮਤਲਬ ਜੈਤੋ ਰੋਡ ਤੇ A to Z ਕਰਕੇ ਮਤਲਬ ਲਾਵਾਂਗੇ। ਇਦੂੰ ਕਾਮਯਾਬੀ ਤੋਂ ਬਾਅਦ ਜਿੱਦਾਂ ਜਿੱਦਾਂ ਸਾਡੀ ਸਮੱਸਿਆ ਸ਼ਹਿਰ ਦੇ ਵਿੱਚ ਆਉਂਦੀ ਹੈ, ਜਾਂ ਰੇਲਵੇ ਰੋਡ ਦੀ ਹੈ ਜਾਂ ਫੌਜੀ ਰੋਡ ਦੀ ਹੈ, ਉਹਨਾਂ ਬਾਰੇ ਵੀ ਮਤਲਬ ਵਿਚਾਰ ਕੀਤਾ ਜਾਊਗਾ ਜੀ।
ਇਸ ਤਰ੍ਹਾਂ ਹੈਗਾ, ਮੇਥੋਂ ਪਹਿਲਾਂ ਓਮਕਾਰ ਗੋਇਲ ਜੀ ਨੇ ਵੀ ਤੇ ਬਾਬੂ ਬਿੱਟਾ ਨੂਲਾ ਜੀ ਨੇ ਵੀ ਤੁਹਾਨੂੰ ਸਾਰੀ ਡਿਟੇਲ ਚ ਦੱਸਤੀ ਹੈਗੀ ਹੈ। ਇਹ ਟ੍ਰੈਫਿਕ ਦੀ ਸਮੱਸਿਆ ਬਹੁਤ ਬੜੀ ਸੀ ਸ਼ਹਿਰ ਦੀ, ਬੜੀ ਦੇਰ ਦੀ ਚੱਲਦੀ ਆ ਰਹੀ ਸੀਗੀ। ਇਸ ਨੂੰ ਸੁਚਾਰੂ ਢੰਗ ਨਾਲ ਚਲਾਉਣ ਵਾਸਤੇ ਪਿਛਲੇ ਸਾਲ ਸਾਲ ਸਵਾ ਸਾਲ ਤੋਂ ਮਤਲਬ ਕਿ ਮੀਟਿੰਗਸ ਵਗੈਰਾ ਹੋ ਰਹੀਆਂ ਸੀਗੀਆਂ, ਸਭ ਕੁਝ ਹੋ ਰਹੀਆਂ ਸੀਗੀਆਂ। ਅਲਟੀਮੇਟਲੀ ਸਾਰਿਆਂ ਨੇ, ਸਾਰੀ ਟ੍ਰੇਡ ਇੰਡਸਟਰੀ ਨੇ, ਸ਼ਹਿਰ ਵਾਸੀਆਂ ਨੇ ਡਿਸਾਈਡ ਕੀਤਾ ਕਿ ਟ੍ਰਾਇਲ ਕਰਨ ਵਾਸਤੇ ਇੱਥੇ ਬੈਰੀਕੇਡ ਲਾਉਣ ਤੋਂ ਪਹਿਲਾਂ ਇੱਕ ਵਾਰੀ ਟੈਂਪਰੇਰੀ ਮਤਲਬ ਕਿ ਰੱਸੇ ਵਗੈਰਾ ਲਾ ਕੇ ਬਲੌਕ ਕੀਤਾ ਜਾਵੇ। ਉਸ ਨੂੰ ਦੇਖਿਆ ਜਦੋਂ ਤੇ ਜਿਹੜੀ ਟ੍ਰੈਫਿਕ ਦੀ ਸਮੱਸਿਆ ਕਾਫੀ ਹੱਦ ਤੱਕ ਹੱਲ ਹੋ ਗਈ। ਉਹ ਕਿਉਂ ਹੱਲ ਹੋਈ? ਅੱਗੇ ਕੀ ਸੀਗਾ, ਵਹੀਕਲਸ ਖੜ੍ਹ ਜਾਂਦੀਆਂ ਸੀ, ਟ੍ਰੈਫਿਕ ਜਾਮ ਹੀ ਹੋ ਜਾਂਦਾ ਸੀਗਾ। ਜਿਹੜਾ ਇਹ ਸਿਸਟਮ ਹੈ, ਇਹਦੇ ਨਾਲ ਟ੍ਰੈਫਿਕ ਮੂਵਮੈਂਟ ਤਾਂ ਹੋ ਸਕਦਾ ਮਤਲਬ ਥੋੜ੍ਹੀ ਜਿਹੀ ਸਲੋ ਰਵੇ, ਪਰ ਟ੍ਰੈਫਿਕ ਜਾਮ ਨਹੀਂ ਹੋਊਗਾ। ਇਹ ਮਤਲਬ ਕਿ ਸਾਰੇ ਬੰਦਿਆਂ ਨੇ ਫਿਰ ਆਖਿਆ ਕਿ ਵੀ ਅੱਜ ਤੋਂ ਇਸ ਨੂੰ ਤੁਸੀਂ ਸਾਰਿਆਂ ਨੇ ਡਿਸਾਈਡ ਕੀਤਾ ਵੀ ਇਹ ਕਾਮਯਾਬ ਹੈਗਾ ਸਿਸਟਮ ਸਾਰਾ, ਤੇ ਇਸ ਨੂੰ ਸ਼ੁਰੂਆਤ ਕਰਕੇ ਚੌਕ ਮਹਿਤਾ ਤੋਂ ਲੈ ਕੇ ਇੱਧਰ ਵੱਡੇ ਗੁਰਦੁਆਰਾ ਸਾਹਿਬ ਤੇ ਬੱਤੀਆਂ ਵਾਲੇ ਚੌਂਕ ਤੱਕ ਇਸ ਨੂੰ ਜਿਹੜਾ ਹੈਗਾ ਪੱਕਾ ਕੀਤਾ ਜਾਵੇ। ਜੇ ਹੋਰ ਇਹ ਸਮੱਸਿਆ ਜੋ ਉਮੀਦ ਹੈਗੀ ਆ ਵੀ ਹੋ ਜੂਗੀ ਜਾਂ ਹੋ ਗਈ ਪਹਿਲਾਂ, ਜੇ ਹੱਲ ਹੋ ਗਈ ਤਾਂ ਸ਼ਹਿਰ ਦੇ ਹੋਰ ਵੀ ਜਿੱਥੇ ਜਿੱਥੇ ਜ਼ਰੂਰਤ ਹੋਊਗੀ ਉੱਥੇ ਸਮੱਸਿਆ ਜਿਹੜੀ ਹੈਗੀ ਉਹ ਹੱਲ ਹੋਊਗੀ। ਔਰ ਸਾਰਿਆਂ ਦੀ ਇਹੀ ਸੋਚ ਹੈਗੀ ਹੈ ਕਿ ਸ਼ਹਿਰ ਦੀ ਬੇਸਿਕ ਸਮੱਸਿਆ ਟ੍ਰੈਫਿਕ ਦੀ ਹੈ, ਉਹ ਹੱਲ ਹੋ ਕੇ ਸ਼ੁਰੂਆਤ ਹੋਈ ਹੈ ਤੇ ਇਹ ਅੱਛਾ ਉਪਰਾਲਾ ਹੈਗਾ, ਲੋਕਾਂ ਨੇ ਪਸੰਦ ਹੀ ਕੀਤਾ ਹੈ। ਮੇਰੀ ਹੱਥ ਜੋੜ ਕੇ ਕਿਹਦੇ ਕਿਸੇ ਇੱਕ ਦੋ ਇੱਕਾ ਦੁੱਕਾ ਕੋਈ ਮੇਰੇ ਭਰਾਵਾਂ ਨੂੰ ਕੋਈ ਇਨਕਨਵੀਨੀਅੰਸ ਜੇ ਕੋਈ ਮਹਿਸੂਸ ਹੋਈ ਤਾਂ ਉਹਨਾਂ ਕੋਲ ਅਸੀਂ ਮਾਫੀ ਮੰਗਦੇ ਹਾਂ ਔਰ ਉਹਨਾਂ ਕੋਲ ਅਸੀਂ ਸਮਰਥਨ ਚਾਹੁੰਦੇ ਹਾਂ ਕਿ ਵੀ ਸਮਰਥਨ ਦਿਓ ਇਸ ਗੱਲ ਦਾ, ਕਿਉਂਕਿ ਜ਼ਿਆਦਾਤਰ ਟ੍ਰੈਫਿਕ ਦੀ ਸਮੱਸਿਆ ਹੱਲ ਹੋ। Thank you. Ashok Goyal ਬੋਲ ਰਹੇ।
ਕੋਟਕਪੂਰਾ ਦੇ ਅੰਦਰ ਟ੍ਰੈਫਿਕ ਸਮੱਸਿਆ ਕਾਫੀ ਦੇਰ ਤੋਂ ਇੱਕ ਕਾਰਨ ਬਣਿਆ ਹੋਇਆ ਸੀਗਾ, ਜਿਹਦੇ 'ਚ ਕੋਟਕਪੂਰਾ ਦੀ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ, ਚੈਂਬਰ ਆਫ ਕਾਮਰਸ, ਪ੍ਰਸ਼ਾਸਨ ਨਾਲ ਮਿਲ ਕੇ ਉਪਰਾਲਾ ਕਰ ਰਹੇ ਸੀਗੇ ਕਿ ਟ੍ਰੈਫਿਕ ਨੂੰ ਕਿਵੇਂ ਸੁਚਾਰੂ ਚਲਾਇਆ ਜਾਏ। ਉਹਦੇ ਲਈ ਸਭ ਤੋਂ ਪਹਿਲਾਂ ਜੈਤੋ ਰੋਡ ਤੇ ਸ਼ੁਰੂ ਕੀਤਾ ਗਿਆ। ਪਹਿਲਾਂ ਬੈਰੀਕੇਡ ਲਾਏ ਥੋੜਾ ਸਾ ਦੇਖਣ ਲਈ ਕਿ ਇਹ ਕਾਰਗਰ ਹੁੰਦਾ ਕਿ ਨਹੀਂ ਹੈ। ਤੋ ਬੈਰੀਕੇਡ ਜਦੋਂ ਲਗਾਏ ਤਾਂ ਟ੍ਰੈਫਿਕ ਜੋ ਹੈ ਈਜ਼ੀ ਚੱਲਣ ਲੱਗਿਆ ਔਰ ਜੋ ਲੋਕ ਡੇਲੀ ਇੱਥੋਂ ਨਿਕਲਦੇ ਸੀਗੇ, ਉਹਨਾਂ ਨੇ ਰਾਹਤ ਮਹਿਸੂਸ ਕੀਤੀ। ਸਾਰੇ ਤਰਫੋਂ ਇਹੀ ਆ ਰਿਹਾ ਸੀਗਾ ਕਿ ਬੈਰੀਕੇਡ ਲਗਾਉਣ ਤੋਂ ਬਾਅਦ ਜੋ ਖਾਸ ਕਰਕੇ ਗੁਰਦੁਆਰਾ, ਵੱਡਾ ਗੁਰਦੁਆਰਾ ਸਾਹਿਬ ਤੇ ਇੱਥੇ ਜਿਹੜਾ ਜਾਮ ਲੱਗਦਾ ਸੀਗਾ, ਉਹ ਖਤਮ ਹੋ ਗਿਆ। ਮੈਂ ਸਮਝਦਾ ਹਾਂ ਕਿ ਹੁਣ ਜੋ ਇਹ ਉਪਰਾਲਾ ਚੱਲ ਰਿਹਾ ਹੈ, ਇੱਥੇ ਤਾਰਾਂ ਵਗੈਰਾ ਲਗਾ ਕੇ ਜਾਂ ਬੈਰੀਕੇਡ ਪੱਕੇ ਕਰਕੇ, ਉਹਦੇ ਨਾਲ ਟ੍ਰੈਫਿਕ ਸਮੱਸਿਆ ਨੂੰ ਹੋਰ ਜ਼ਿਆਦਾ ਮਜ਼ਬੂਤੀ ਮਿਲੇਗੀ। ਔਰ ਕਿਉਂਕਿ ਬੈਰੀਕੇਡ ਥੋੜੇ ਜਗ੍ਹਾ ਵੱਧ ਲੈਂਦੇ ਸੀਗੇ, ਹੁਣ ਇਹ ਪਾਈਪਾਂ ਨਾਲ ਨਾਲ ਜਗ੍ਹਾ ਦੀ ਸਪੇਸ ਵੱਧ ਜੂਗੀ, ਟ੍ਰੈਫਿਕ ਨੂੰ ਬਹੁਤ ਜ਼ਿਆਦਾ ਸਹੂਲਤ ਹੋਊਗੀ। ਮੈਂ ਸਮਝਦਾ ਕਿ ਇਸ ਤਰ੍ਹਾਂ ਦੇ ਉਪਰਾਲੇ ਟ੍ਰੈਫਿਕ ਨੂੰ ਸੁਚਾਰੂ ਚਲਾਉਣ ਲਈ ਕੋਟਕਪੂਰਾ ਦੇ ਅੰਦਰ ਸਮਾਜ ਸੇਵੀ ਸੰਸਥਾਵਾਂ, ਚੈਂਬਰ ਆਫ ਕਾਮਰਸ ਤੇ ਪ੍ਰਸ਼ਾਸਨ ਰਲ ਕੇ ਹੋਰ ਵੀ ਬਾਕੀ ਏਰੀਆ 'ਚ ਜਿੱਥੇ ਜਿੱਥੇ ਟ੍ਰੈਫਿਕ ਦੀ ਸਮੱਸਿਆ ਆ ਰਹੀ ਹੈ, ਉਸ ਨੂੰ ਹੱਲ ਕਰਨ ਦਾ ਉਪਰਾਲੇ ਜਾਰੀ ਰਹਿਣਗੇ। ਬਹੁਤ ਬਹੁਤ ਧੰਨਵਾਦ।
ਬੋਲੋ ਅਸ਼ੋਕ।